ਬੇਸ਼ੱਕ ਕੇਂਦਰ ਦੀ ਭਾਜਪਾ ਸਰਕਾਰ ਦੇ ਵੱਲੋਂ ਬਾਈ ਤਰੀਕ ਨੂੰ ਅਯੋਧਿਆ ਵਿਖੇ ਭਗਵਾਨ ਸ਼੍ਰੀ ਰਾਮ ਮੰਦਿਰ ਦੇ ਸ਼ੁਭਾਰੰਭ ਨੂੰ ਲੈ ਕੇ ਕੇਂਦਰੀ ਅਦਾਰਿਆਂ ਦੇ ਵਿੱਚ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਪਰ ਬਾਵਜੂਦ ਇਸ ਦੇ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਕਿਸੇ ਵੀ ਸਰਕਾਰੀ ਅਦਾਰੇ ਵਿੱਚ ਛੁੱਟੀ ਦਾ ਐਲਾਨ ਨਹੀਂ ਕੀਤਾ ਗਿਆ। ਉਧਰ ਹਲਕਾ ਸਟਾਕ ਐਕਸਚੇਂਜ ਦੀ ਗੱਲ ਕੀਤੀ ਜਾਵੇ ਤਾਂ ਉੱਥੋਂ ਸਟਾਕ ਐਕਸਚੇਂਜ ਬਾਈ ਤਰੀਕ ਨੂੰ ਬੰਦ ਰਹੇਗੀ। ਉਸ ਦੇ ਚੇਅਰਮੈਨ ਤਰਭੁਵਨ ਸਿੰਘ ਨੇ ਦੱਸਿਆ ਹੈ ਕਿ ਭਗਵਾਨ ਸ਼੍ਰੀ ਰਾਮ ਮੰਦਿਰ ਜੀ ਦਾ ਬਾਈ ਤਾਰੀਖ ਨੂੰ ਸ਼ੁਭਾਰੰਭ ਹੋਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਸਟਾਕ ਐਕਸਚੇਂਜ ਬੰਦ ਕੀਤੀ ਜਾ ਰਹੀ ਹੈ। ਉਹਨੇ ਕਿਹਾ ਕਿ ਇਸ ਦੌਰਾਨ ਉਹਨਾਂ ਵੱਲੋਂ ਲੰਗਰ ਅਤੇ ਲਾਈਟਨਿੰਗ ਦਾ ਵੀ ਖਾਸ ਇੰਤਜ਼ਾਮ ਕੀਤਾ ਜਾਵੇਗਾ। ਇਸ ਦਿਨ ਨੂੰ ਦੀਵਾਲੀ ਦੀ ਤਰ੍ਹਾਂ ਮਨਾਇਆ ਜਾਏਗਾ।
ਬਾਈ ਜਨਵਰੀ ਨੂੰ ਸ਼੍ਰੀ ਰਾਮ ਜੀ ਦਾ ਜੋ ਪ੍ਰਤਿਸ਼ਠਾ ਸਥਾਨ ਹੋ ਰਿਹਾ ਹੈ, ਉਸ ਦੇ ਉਪ- ਉਪ- उपलब्ध में जो सरकार ने, नेशनल स्टॉक एक्सचेंज ने रात को लेट रात छुट्टी घोषित की है और उसके लिए सब लोग अब सरकार का भी धन्यवाद करते हैं, ताकि प्रॉब्लम होनी थी, उधर ट्रेडिंग होती, उस तरफ राम जी का प्रोग्राम था। अब लोग बड़े उत्साह और बेफिक्र होके उस चीज का, पर्व का आनंद उठाएंगे।
ਪਰ ਸਰ, ਕਿੰਨੇ ਕੁ EMPLOYEE ਜਿਹੜੇ ਨੇ ਤੁਹਾਡੀ ਇਸ ਸਟਾਕ ਐਕਸਚੇਂਜ ਕਾਰੋਬਾਰ ਨਾਲ ਜੁੜੇ ਹੋਏ ਨੇ ਜਾਂ ਫਿਰ ਅਹ, ਕਿੰਨੇ ਕੁ ਲੋਕ ਜਿਹੜੇ ਨੇ ਇਸ ਨਾਲ ਜੁੜੇ ਹੋਏ ਨੇ ਜਿਨ੍ਹਾਂ ਲਈ ਖੁਸ਼ਖਬਰੀ, ਵੱਡੀ ਖੁਸ਼ਖਬਰੀ?
ਸਾਡੇ ਸਟਾਕ ਐਕਸਚੇਂਜ ਘੱਟੋ ਅੱਠ ਸੱਤ ਸੌ ਹਜ਼ਾਰ ਬੰਦਾ EMPLOYEE ਹੈ, ਤੋ ਉਹ ਸਾਰੇ ਉਹ ਸੋਮਵਾਰ ਨੂੰ ਛੁੱਟੀ ਹੋਏਗੀ, ਪਰ ਅਸੀਂ ਇੱਥੇ ਆਵਾਂਗੇ। ਅਸੀਂ ਆਪਣਾ ਪੂਰਾ ਅਹ, ਇੰਤਜ਼ਾਮ ਕੀਤਾ ਹੈ, ਤੁਹਾਡਾ ਅਹ, ਲੰਗਰ ਪਾਣੀ ਹੋਰ ਇਹ ਉਹ ਅਹ, ਜਿਹੜਾ ਵੀ ਉੱਥੇ ਲਾਈਵ ਪ੍ਰੋਗਰਾਮ ਚੱਲੂਗਾ ਉਹ। ਇਸ ਕਰਕੇ EMPLOYEE ਵੀ ਆ ਜਾਣ, ਕੰਪਲਸ਼ਨ ਨਹੀਂ ਹੈ ਉਹਨਾਂ ਨੂੰ, ਪਰ ਉਹ ਆ ਸਕਦੇ ਆ। ਮੈਂਬਰ ਸਾਹਿਬ ਆਉਣਗੇ, ਇੱਥੇ ਗੁਣਗਾਨ ਕਰਨਗੇ ਰਾਮ ਜੀ ਦਾ।
ਕੋਈ ਵੱਡੀ ਸਕਰੀਨ ਦਾ ਵੀ ਕੋਈ?
ਹਾਂ, ਸਭ ਕੀਤਾ ਹੈ, ਲਾਈਟਨਿੰਗ ਕੀਤੀ ਹੋਈ ਹੈ, ਤੁਸੀਂ ਦੇਖ ਲਓ।
ਲੋਕਾਂ ਨੂੰ ਕੀ ਸੁਨੇਹਾ?
ਲੋਕਾਂ ਨੂੰ ਸੁਨੇਹਾ ਇਹੀ ਹੈ ਕਿ ਤੁਸੀਂ ਅਹ, ਸੋਮਵਾਰ ਨੂੰ ਪ੍ਰਭੂ ਦੇ ਗੁਣ ਗਾਓ, ਰਾਮ ਜੀ ਦੇ ਗੁਣ ਗਾਓ, ਤਾਂ ਕਿ ਜੋ ਅਹ, ਪਾਪ ਤੇ ਹਮੇਸ਼ਾ ਹੀ ਉਹਨਾਂ ਨੇ ਜਿੱਤ ਪਾਈ ਹੈ ਤੇ ਪਾਪ ਖਤਮ ਹੋਵੇ, ਪੁੰਨ ਪੁੰਨ ਹੋਵੇ, ਪੂਰਾ ਲੋਕ ਇਸ ਚੀਜ਼ ਦਾ ਆਨੰਦ ਉਠਾਉਣ, ਰਾਮ ਦਾ ਜੈ ਜੈਕਾਰ ਹੋਵੇ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।